ਪੰਜਾਬ ਵਿੱਚ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ Bhagwant Mann ਜੀ ਵੱਲੋਂ ਕਿ ਜੇ ਕਿਸੇ ਨੂੰ ਕੋਈ ਰਿਸ਼ਵਤ ਦੀ ਪ੍ਰੋਬਲਮ ਹੈ ਜਾਂ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ ਤਾਂ ਉਸ ਨੂੰ ਰਿਸ਼ਵਤ ਦੇ ਦਿਓ ਤੇ ਉਸ ਦੀ ਵੀਡੀਓ ਬਣਾ ਲਓ ਤੇ ਵੀਡੀਓ ਭੇਜੋ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਰਿਸ਼ਵਤ ਦੇਣ ਵਾਲਾ ਔਰ ਲੈਣ ਵਾਲਾ ਦੋਨੇ ਬਰਾਬਰ ਦੇ ਦੋਸ਼ੀ ਹੁੰਦੇ ਨੇ। ਜਿੰਨਾ ਚਿਰ ਅਸੀਂ ਸਾਡੇ ਪੰਜਾਬੀਆਂ ਦੇ ਦਿਮਾਗ 'ਚ ਇਹ ਗੱਲ ਨਹੀਂ ਬਿਠਾਵਾਂਗੇ ਕਿ ਰਿਸ਼ਵਤ ਦੇਣਾ ਵੀ ਗਲਤ ਹੈ, ਅਸੀਂ ਗਲਤ ਕੰਮ ਵਾਸਤੇ ਰਿਸ਼ਵਤ ਨਹੀਂ ਦੇਵਾਂਗੇ, ਓਨਾ ਚਿਰ ਰਿਸ਼ਵਤ ਲੈਣ ਵਾਲੇ ਬੰਦ ਨਹੀਂ ਹੋਣਗੇ। ਜੇ ਅਸੀਂ ਦਿੰਦੇ ਰਹਾਂਗੇ ਰਿਸ਼ਵਤ ਤਾਂ ਲੈਣ ਵਾਲੇ ਵੀ ਜੰਮਦੇ ਰਹਿਣਗੇ। ਸਾਡਾ ਮਾਈਂਡ ਚੇਂਜ ਹੋਣਾ ਚਾਹੀਦਾ ਪੰਜਾਬੀਆਂ ਦਾ ਕਿ ਅਸੀਂ ਕਿਸੇ ਕੰਮ ਲਈ ਰਿਸ਼ਵਤ ਨਹੀਂ ਦੇਵਾਂਗੇ ਤੇ ਜਾਇਜ਼ ਤਰੀਕੇ ਨਾਲ ਕੰਮ ਕਰਾਂਗੇ। ਬਾਕੀ ਇਸ ਗੱਲ ਦਾ ਕਿੰਨਾ ਕੁ ਅਸਰ ਹੋਇਆ, ਕੰਪਲੇਂਟਾਂ ਹੋਈਆਂ, ਇਹ ਤਾਂ ਹਜੇ ਪਤਾ ਲੱਗੂਗਾ ਆਉਣ ਵਾਲੇ ਟਾਈਮ ਤੋਂ ਬਾਅਦ। ਪਰ ਬਹੁਤ ਸਾਰੇ ਦਫ਼ਤਰਾਂ ਵਿੱਚ ਹੁਣੀ ਬੋਰਡ ਲੱਗ ਗਏ ਨੇ ਕਿ ਮੋਬਾਈਲ ਲੈ ਕੇ ਆਉਣਾ ਮਨ੍ਹਾ ਹੈ ਤੇ ਮੋਬਾਈਲ ਬਾਹਰ ਰੱਖ ਤੇ ਜਾਣ। ਤੁਸੀਂ ਵੀਡੀਓ ਕਾਹਦੇ ਨਾਲ ਬਣਾਓਗੇ? ਮੋਬਾਈਲ ਨਾਲ। ਮੋਬਾਈਲ ਕੈਮਰੇ ਤੁਹਾਡੇ ਬਾਹਰ ਰਖਾ ਲਿਆ ਜਾਣ ਕਿ ਦਫ਼ਤਰ ਦੇ ਬਾਹਰ ਹੀ, ਤੇ ਫਿਰ ਵੀਡੀਓ ਕਿਵੇਂ ਬਣੂਗੀ? ਕਿਉਂਕਿ ਦਫ ਅਫਸਰ ਜਿਹੜੇ ਨੇ ਜਾਂ ਹੋਰ ਦੂਜੇ ਮਹਿਕਮਿਆਂ ਦੇ ਕਰਮਚਾਰੀ ਨੇ ਜੋ ਰਿਸ਼ਵਤ ਲੈਂਦੇ ਨੇ, ਉਹਨਾਂ ਨੂੰ ਇਹ ਬੜੀ ਚੰਗੀ ਤਰ੍ਹਾਂ ਪਤਾ ਵੀ ਵੀਡੀਓ ਬਣਾਉਣ ਵਾਲਿਆਂ ਤੋਂ ਕਿਵੇਂ ਬਚਣਾ ਹੈ, ਰੋਕਣਾ। ਜੇ ਪੈਸਾ ਦੇਣ ਵਾਲੇ ਨੂੰ, ਆਫਰ ਦੇਣ ਵਾਲਿਆਂ ਨੂੰ ਰੋਕੋ, ਉਹਨਾਂ ਦਾ ਦਿਮਾਗ ਤੇ ਇਹ ਚੀਜ਼ ਗੱਲ ਬਿਠਾ ਦਿਓ ਕਿ ਰਿਸ਼ਵਤ ਦੇਣਾ ਗਲਤ ਹੈ, ਅਸੀਂ ਕਿਸੇ ਵੀ ਕੰਮ ਲਈ ਰਿਸ਼ਵਤ ਨਹੀਂ ਦੇਵਾਂਗੇ, ਤਾਂ ਹੀ ਰਿਸ਼ਵਤ ਲੈਣ ਵਾਲੇ ਘਟਣਗੇ ਤੇ ਤਾਂ ਹੀ ਕੋਈ ਸਿਸਟਮ 'ਚ ਸੁਧਾਰ ਹੋਏਗਾ।